ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਅਸੀਂ ਗਏ ਸਵੇਰ ਦੇ ਹਸਪੀਟਲ ਕਿਰਨ ਦੀ ਮੈਡੀਸਨ ਲੈਣ ਵਾਸਤੇ ਤੇ ਇਧਰ ਦੀਪ ਨੇ ਫੋਨ ਕੀਤਾ, ਕਹਿੰਦਾ ਭਾਜੀ ਘਰੇ ਆਇਓ, ਤੇ ਆਪਾਂ ਘਰੇ ਬੈਠੇ ਹਾਂ ਹਰਗੁਣ ਦੇ ਲਾਗੇ।
ਉੱਧਰ ਆ ਵੇਖੋ।
ਕੀ ਖਾਣ ਡਿਆ? ਕੀ ਖਾਣ ਡਿਆ?
ਚੀਚੀ ਖਾਂਦਾ ਸੀ ਕਾਕਾ। ਕਾਕੇ ਦੀ ਨੋਜੀ ਕਿੱਥੇ ਸੀ? ਹਾਏ। ਅੱਛਾ।
ਆਹ ਖਾ ਲਓ ਚੀਜੀ, ਚੀਜੀ। ਅੱਛਾ, ਦੀਪ ਕਹਿੰਦਾ ਸੀ ਮੈਨੂੰ ਗੱਡੀ ਚਾਹੀਦੀ ਹੈ ਭਾਜੀ, ਤੇ ਮੈਂ ਹੀ ਗੱਡੀ ਦੇਣ ਆਇਆ ਉਹਨੂੰ। ਉਹਨੇ ਜਾਣਾ ਅੰਮ੍ਰਿਤਸਰ।
ਅਸੀਂ ਉਹਦੀ ਗੱਡੀ ਲੈ ਜਾਣੀ ਤੇ ਵਾਂਢੇ ਘੁੰਮਣ ਜਾਵਾਂਗੇ ਉਹਦੀ ਗੱਡੀ ਤੇ।
ਚਲੀਏ ਹਰਗੁਣ? ਚਲੋ, ਚਲੋ, ਚੱਲੀਏ ਫਿਰ, ਚੱਲੀਏ।
ਚਲੋ।
ਚਲੋ ਚੱਲੀਏ, ਚਲੋ, ਚਲੋ, ਚੀਜੀ ਖਾ ਕੇ ਚੱਲੀਏ ਫਿਰ।
ਅਗਲੀ ਖਾਣ ਨਹੀਂ ਡਈ।
ਲੈ ਵੀ ਹਰਗੁਣ ਹੋ ਗਈ ਤਿਆਰ, ਕਿੰਨੀ ਸੋਹਣੀ ਲੱਗਣ ਡਈ ਹਰਗੁਣ।
ਫੋਨ ਫੜਾਓ ਹੁਣ।
ਸਤਿ ਸ੍ਰੀ ਅਕਾਲ। ਇਹ ਟਾਵਰ ਕਰ ਚੈੱਕ ਤੂੰ ਅੱਜ। ਅਸੀਂ ਦੀਪ ਹੋਣਾਂ ਵੱਲ ਆਏ ਸੀ, ਦੀਪ ਕਹਿੰਦਾ ਛੋਟਾ ਜਿਹਾ ਸੈਲੀਬ੍ਰੇਟ ਕਰਨਾ ਕਰਕੇ ਤੇ ਜਾ ਰਿਹਾ ਕਿਤੇ ਤੇ ਇਹਨੂੰ ਗੱਡੀ ਚਾਹੀਦੀ ਆ ਤੇ ਆਪਾਂ ਅੱਜ ਇਹਦੇ ਵਾਲੀ ਗੱਡੀ ਖੜਨੀ ਚੰਗਾ।
ਟੇਬਲ ਕਿਹੜਾ ਲਈਏ ਭਾਜੀ? ਹੋਰ I think
ਇਹਨੂੰ ਲਾ ਦੋ।
ਇਹ ਦੋ ਜਣੇ ਜਾ ਰਹੇ ਆ, ਅੱਜ ਇਹ ਕਹਿੰਦਾ ਭਾਜੀ ਆਹ ਵੱਡੀ ਗੱਡੀ ਮੈਂ ਕੀ ਕਰਨੀ ਆ, ਆਪਣੀ ਛੋਟੀ ਦੇ ਦਿਓ। ਚਲੋ ਵੀ ਅੱਜ ਹੁਣੇ ਤੈਨੂੰ ਪਾਇਆ।
ਨਾ ਯਾਰ।
ਨਹੀਂ ਤੋੜਨਾ ਨਹੀਂ, ਨਹੀਂ, ਨਹੀਂ।
ਮੈਂ ਫਿਰ ਹੋ ਗਿਆ ਤੁਹਾਡੇ ਤੇ ਕੁੰਡਾ ਕੱਢੀ ਫਿਰ।
ਤੋੜ ਦੋ, ਖਿਲਾਰ ਦੋ, ਖਿਲਾਰ ਦੋ। ਇੱਕ ਆਹ ਫੜ ਇੱਧਰ।
ਕੁੜੀਏ, ਤੂੰ ਕੀ ਕਰਨ ਡਈ? ਉਹ ਜ਼ੋਰ, ਉਹ ਵੱਖਰਾ ਜ਼ੋਰ ਲਾਈ ਜਾਂਦੀ।
ਪੱਕਾ ਉਹਨਾਂ ਜੋੜਿਆ ਉਹਨਾਂ ਨੇ ਕੰਮ ਜਿਹਦੇ ਨਾਲ।
ਆ ਪੀ ਲੋ, ਚਾਹ ਮੁਕਾ ਦੋ ਸਾਰੀ। ਪੀ ਲੋ, ਪੀ ਲੋ। ਲਾ ਲਓ ਮੂੰਹ।
ਹਰਗੁਣ, ਵਧਾਈਆਂ ਤੈਨੂੰ ਵੀ ਨਾਲੇ ਅੱਜ। ਵਧਾਈ ਦੇ ਹੱਕਦਾਰ ਹੈਗੀ ਤੂੰ ਅੱਜ। ਉਹ ਹਾਂ ਤਸਮੇ ਜਿਹੇ ਖਿਲਾਰ ਦੇਣੇ ਇਹਨੂੰ, ਕੀ ਕਰਨ ਡਈ ਤੂੰ? ਹਰਗੁਣ, ਨਹੀਂ, ਨਹੀਂ, ਇਹ ਨਹੀਂ ਲਾਉਣਾ। ਸੋਹਣਾ ਲੱਗਣ ਡਿਆ ਫੁੱਲ ਜਿਹੇ ਲੱਗ।
ਕੜੀ ਨਾਲ ਬੰਨ੍ਹਦੀ ਬਾਬੂ ਦੇ। ਕੜੀ ਨਾਲ ਸੋਹਣਾ ਕਾਕਾ।
ਤੇ ਹੁਣ ਗੱਡੀ ਲੈ ਕੇ ਹੁਣ ਆਪਾਂ ਚੱਲ ਰਹੇ ਆਂ। ਹੁਣ ਘਰੇ ਜਾਊਂਗਾ, ਮੰਮੀ ਨੇ ਵੀ ਜਾਣਾ ਨਾਲ ਇੱਧਰੋਂ। ਮੰਮੀ ਕਹਿੰਦੇ ਚਲੋ ਇੱਧਰ ਇਕੱਲੇ, ਡੈਡੀ ਹੁਣੀ ਗਏ ਅਨੰਦਪੁਰ ਸਾਹਿਬ। ਤੇ ਮੰਮੀ ਕਹਿੰਦੇ ਮੈਨੂੰ ਵੀ ਲੈ ਜਾਓ ਨਾਲ। ਅਸੀਂ ਚਲੋ ਚੱਲਦੇ ਆਂ ਘਰੇ। ਤੇ ਮੈਂ ਫਿਰ ਘਰੋਂ ਹੋ ਕੇ ਤੇ ਮੈਂ ਹੁਣ ਜਾਣਾ ਪਲਾਟ 'ਚ, ਮਿਸਤਰੀ ਲੱਗੇ ਨੇ ਉੱਥੇ। ਤੇ ਇੱਧਰ ਹਰਗੁਣ, ਹਰਗੁਣ ਬਾਊ। ਹੈਂ, ਬਿੱਲੀ ਕੀ ਕਰਦੀ ਆ?
ਹਰਗੁਣ।
ਇੱਧਰ ਵੀ।
ਹਰਗੁਣ, ਤੁਰ ਕੇ ਆਓ। ਕੋਈ ਕੋਈ ਡਿੱਗ ਪਈ ਕਹਿ ਤਾ ਐਵੇਂ। ਬਹਿ ਜਾ।
ਤੁਰੋ, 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 ਤੁਰ ਕੇ ਆਓ, ਤੁਰ ਕੇ ਆਓ। ਤੁਰ ਕੇ ਆਓ, ਤੁਰ ਕੇ ਆਓ।
ਹਾਏ।
ਫੇਰ ਆਓ ਤੁਰ ਕੇ ਫੇਰ।
ਉਹ ਤੁਰ ਕੇ ਲਿਆਓ ਚਾਬੀ, ਤੁਰ ਕੇ।
ਫੇਰ ਤੁਰ ਕੇ ਆਓ, ਫੇਰ ਹਰਗੁਣ, ਫੇਰ ਤੁਰ ਕੇ ਆਓ।
ਤੁਰ ਕੇ ਆਓ। ਤੁਰ ਕੇ।
ਫੇਰ ਹਰਗੁਣ ਤੁਰ ਕੇ ਆਓ, ਤੁਰ ਕੇ ਆਓ। ਹਾਂ।
ਉਹ ਲੈ ਕੇ ਆਓ।
ਇਹ ਨਾ ਤੇਰੀ ਮਾਂ ਕਿੱਥੇ ਆ, ਉਹ ਨੀ ਪਤਾ ਲੱਗਦਾ ਕਿ ਇਹ ਨਾ ਮੰਮਾ ਕਿੱਥੇ ਆ।
ਉਹ ਔਖਾ ਉਹਦਾ।
ਔਖਾ, ਭੁੰਜੇ ਡਰਦੀ ਬਹੁਤ ਜ਼ਿਆਦਾ ਹੈ। ਬੈੱਡ ਤੇ ਇਹ ਆ ਵੀ ਉਹਨੂੰ ਪਤਾ ਗੋਡੇ ਗਾਡੇ ਨਹੀਂ ਵੱਜਣੇ, ਬੈੱਡ ਤੇ ਵੇਖੋ ਕੋਈ ਨਹੀਂ ਡਰਨਾ। ਚਲੋ ਜਾਓ। ਬੈੱਡ ਤੇ ਨਹੀਂ ਡਰਦੀ ਥੋੜੀ।
ਬੈੱਡ ਤੇ ਨਹੀਂ ਡਰਦੀ ਹੈਗੀ।
ਥੱਲੇ ਭੁੰਜੇ ਉੱਤਰਨਾ। ਉੱਥੇ ਜਾਓ ਉੱਧਰ। ਵੇਖਿਓ ਹੁਣ ਨਖਰਾ ਵੇਖਿਓ ਭਾਜੀ, ਇੱਕ ਮਿੰਟ ਵੇਖੀ ਜਾਏ, ਵੇਖੀ ਜਾਏ।
ਇਹ ਡਿੱਗਣਾ ਪਿਆ ਥੱਲੇ।
ਡਿੱਗਣਾ ਨਹੀਂ, ਇੱਕ ਮਿੰਟ ਵੇਖਿਓ। ਕਿੱਦਾਂ, ਕਿੱਦਾਂ ਹਰਗੁਣ, ਇੱਥੇ ਕਿੱਦਾਂ ਉਤਰੀਦਾ?
ਅੱਗੇ ਮੈਂ ਇੰਜ ਕਰਕੇ
ਭਾਜੀ ਵੇਖਿਓ ਹੁਣ, ਹੁਣ ਵੇਖਿਓ। ਛੱਡ ਮੈਨੂੰ, ਮੈਨੂੰ ਛੱਡ। ਮੈਨੂੰ ਨਹੀਂ ਫੜਨਾ। ਨਹੀਂ, ਮੈਨੂੰ ਆਸਰਾ ਕਹਿੰਦੀ, ਆਸਰਾ ਕਰ, ਮੈਂ ਨਹੀਂ ਫੜਨਾ। ਨਾ, ਆਪੇ ਉੱਤਰ। ਹੁਣ ਵੇਖਿਓ, ਇਹ ਚੱਲ, ਹੁਣ ਵੇਖੀ ਜਾਏ।
ਇੱਥੇ।
ਵੇਖੀ ਜਾਏ।
ਬੜੀ ਤੇਜ਼ ਹੈ।
ਆਜੋ।
ਆ ਜਾਓ।
ਆ ਜਾਓ। ਹਾਂ।
ਜਾਈ ਉਹਨੇ ਸਿਰ ਵਗਾਉਣਾ ਹੋਣਾ ਤੇਰੇ ਕੋਲ ਜਿਹੜਾ ਵਾ। ਮੇਰੇ ਲੱਗ ਕਿਹੜਾ ਸਿਰ ਆਉਂਦੀ ਨਹੀਂ ਮੰਮੀ। ਨਹੀਂ, ਨਹੀਂ, ਉਹ ਹਰਗੁਣ, ਉਹ ਦੀਦੀ। ਐ ਨਹੀਂ, ਬੜੀ ਖੁਸ਼ ਹੁੰਦੀ ਹੈ।
ਕਹਿੰਦੀ ਭੁੰਜੇ ਛੱਡ ਦੋ ਬਸ, ਮੈਂ ਲੇਟੀ
ਹੱਪ, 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 ਹੱਪ।
ਇੱਕ ਮਾਂ ਨਹੀਂ ਆ। ਇੱਕ ਮਾਂ ਨਹੀਂ, ਚੀਕ ਮਾਰ ਦੇ ਜ਼ੋਰ ਚ। ਫੁੱਫੂ ਕਹਿੰਦੇ ਕੰਨ ਕਰ, ਗੱਲ ਦੱਸਾਂ ਇੱਕ। ਫੁੱਫੂ ਕਹਿੰਦੇ ਕੰਨ ਕਰ।
ਗੱਲ ਦੱਸਾਂ ਗੱਲ ਤੈਨੂੰ ਇੱਕ? ਸੁਣਨੀ ਗੱਲ?
ਕੰਨ ਕਰ।
ਲਿਆ ਗੱਲ। ਹਰਗੁਣ।
ਓਏ।
ਸੁਣ ਗੱਲ।
ਲੈ, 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 ਤੂੰ ਖਾ, ਪਹਿਲਾਂ ਤੂੰ ਖਾ।
ਵਧਾਈ ਹੋ ਸੰਦੀਪ ਤੈਨੂੰ ਫੇਰ ਇੱਕ ਵਾਰੀ ਹੈ।
ਬਹੁਤ ਬਹੁਤ।
ਮੈਨੂੰ ਤੇ ਲਿੰਬਦਾ ਕਿ ਨਹੀਂ?
ਜਾਂਦੀਆਂ ਲੰਮੀਆਂ ਉਮਰਾਂ ਹੋਣ।
ਆਹ ਤੇ ਗਿਫਟ ਤੁਹਾਡਾ ਪੇਂਟਿੰਗ ਆ ਜੂ ਕਿਸੇ ਦਿਨ, ਚੰਗਾ।
ਹਾਂਜੀ।
ਗਿਫਟ ਮੈਂ ਕਿਹਾ ਤੇਰਾ ਪੇਂਟਿੰਗ ਆ ਜੂ ਕਿਸੇ ਦਿਨ।
ਉਹ ਜਦੋਂ ਇੱਧਰ ਆ ਜਾਓ ਨਾ, ਫੇਰ ਗਿਫਟ ਲਵਾਂਗੇ ਤੁਹਾਡੇ ਕੋਲ। ਠੀਕ ਹੈ, ਗਿਫਟ ਗਿਫਟ ਆ ਯਾਰ, ਤੁਸੀਂ 10 ਮਿੰਟ ਆ ਗਏ ਨਾ। ਕੋਈ ਗੱਲ।
ਕੋਈ ਗੱਲ ਨਹੀਂ, ਅਸੀਂ ਤਾਂ ਸਿੱਧਾ ਦਵਾਈ ਲੈ ਕੇ ਆਏ ਹਸਪੀਟਲ ਤੋਂ।
ਨਾਲੇ ਇਹਨਾਂ ਨੂੰ ਪਤਾ ਹੀ ਨਹੀਂ।
ਉਹੀ ਕਹਿੰਦੀ ਆ ਨਾ।
ਜਦੋਂ ਤੁਸੀਂ ਨਵੇਂ ਘਰ ਆ ਗਏ ਨਾ, ਫਿਰ ਤੁਹਾਡੇ ਕੋਲ ਦੋ ਗਿਫਟ ਲੈ ਲੈਣੇ। ਇਕੱਠੇ ਲਵਾਂਗੇ ਨਾ, ਇਕੱਠਿਆਂ ਦਾ ਨਵਾਂ ਭਰਮ ਭਾ ਬਣਦਾ।
ਹਰਗੁਣ, ਮਿਲ ਗਈ ਚੀਜੀ?
ਚنگا ਹਰਗੁਣ, ਚੱਲੇ ਫਿਰ। ਚੰਗਾ ਹਰਗੁਣ, ਬਾਏ ਬਾਏ। ਓ ਹਰਗੁਣ, ਬਾਏ ਬਾਏ, ਬਾਏ ਬਾਏ। ਇੱਧਰ bye bye. Bye bye, bye bye. ਨਹੀਂ ਕਰਨਾ ਬਾਏ?
ਬਾਏ, ਦੂਰੋਂ ਕਰਾਂ, ਦੂਰੋਂ, ਦੂਰੋਂ ਕਰੂ ਥੋੜ੍ਹਾ। ਬਾਏ ਕਰ ਦੋ। ਬਾਏ, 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 ਬਾਏ। ਚੱਲੇ ਆਂ ਅਸੀਂ। ਬਾਏ, ਚੱਲੇ। ਬਾਏ ਕਰ ਦੋ।
ਉਹਦੀ ਸਿਹਤ ਤੇ ਕੋਈ ਫਰਕ ਨਹੀਂ। ਜਿੰਨਾ ਮਰਜ਼ੀ ਕਰੋ ਬਾਏ।
Bye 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 bye.
ਚਲੋ ਠੀਕ ਆ ਫਿਰ ਹੁਣ।
ਚੰਗਾ ਭਾਜੀ, ਹੈਂ।
ਚੰਗਾ, ਧਿਆਨ ਨਾਲ ਜਾਈਂ, ਚੰਗਾ।
ਓਕੇ ਸਰ, ਚਲੋ ਠੀਕ ਆ।
ਚਲੋ ਠੀਕ ਆ ਫਿਰ, ਹੈਂ। ਚੰਗਾ, ਸਤਿ ਸ੍ਰੀ ਅਕਾਲ।
ਚਲੋ ਠੀਕ ਆ।
ਆਇਓ ਫਿਰ ਤੁਸੀਂ।
ਆਵਾਂਗੇ, ਆਵਾਂਗੇ, ਹੁਣ ਮੈਂ ਪੱਕਾ ਆਵਾਂਗਾ।
ਦਾਦੀ ਨੂੰ ਮਿਲਦੀ
ਆ ਜਾ ਬਾ। ਨਹੀਂ, ਬੈਗ ਮੰਮੀ ਮੈਂ ਕੱਢ ਦੇਣਾ, ਮੰਮੀ ਦੱਸਦਾ ਕਿੱਥੇ ਪਿਆ ਹੈ।
ਬਸ ਬਸ।
ਹਾਂ ਸੱਚ, ਕੋਕ ਤੇ ਦਿੱਤੀ ਹੋਣੀ।
ਬਸ ਹੁਣ ਕੋਕ ਤੁਸੀਂ ਲੈ ਜਾਓ, ਨਾਲ ਉੱਥੇ ਪੀ ਲਿਓ, ਰਾਹ 'ਚ ਪੀ ਲਿਓ, ਅਸੀਂ ਚੱਲੇ ਆਂ। ਚਲੋ ਠੀਕ ਆ। ਠੀਕ ਆ, ਠੀਕ ਆ, ਹੁਣ ਚੱਲੀਏ। ਨਹੀਂ, ਹੁਣ ਨਹੀਂ ਪੀਣੀ ਬਸ। ਜੀ ਹੁਣ ਜਾਣ ਡੇ ਘਰ ਨੂੰ, ਨਾਲ ਮੰਮੀ, ਤੇ ਰਸਤੇ 'ਚ ਪੀ ਜਾਂਦੇ ਆ ਨਾਰੀਅਲ ਪਾਣੀ।
ਨਾਰੀਅਲ ਭਾਰਾ ਹੀ ਬੜਾ ਈ।
ਤੇ ਉਧਰ ਮਿਸਤਰੀ ਚਾਹ ਉਡੀਕਣ ਡੇ ਹੋਣੇ ਆ ਤੇ ਇੱਧਰ ਆਪਾਂ ਨਾਰੀਅਲ ਪੀ ਜਾਣ ਡੇ ਆ। ਦੁੱਧ ਲੈ ਜੀ ਉਹਨਾਂ ਵਾਸਤੇ ਵੀ।
ਇੱਥੋਂ ਇਹ ਲੈਂਦੇ ਪਏ ਨੇ ਸਬਜ਼ੀ ਤੇ ਮੈਂ ਕਿਹਾ ਚੱਲ ਸ਼ਾਮ ਨੂੰ ਬਣਾ ਲਾਂਗੇ। ਅੱਗੇ ਉਹਨਾਂ ਨੇ ਧੁੱਪ ਕਰਕੇ ਕਵਰ ਕੀਤਾ ਹੋਇਆ, ਚਾਦਰ ਜਿਹੀ ਲਾਈ ਹੋਈ ਏ।
ਲਓ ਜੀ, ਪਹੁੰਚ ਗਏ ਆਪਾਂ ਪਲਾਟ 'ਚ ਘਰ ਆਪਣੇ। ਮੋਟਰਸਾਈਕਲ ਲਾ ਤਾ ਉਹ ਵੀ ਚਾਹ ਵੀਰਾਂ ਨੂੰ ਦੇ ਤੀ ਹੈ। ਚੱਲੀਏ ਫਿਰ ਵਾਪਸ, ਰਸਤੇ 'ਚ ਕੰਮ ਆਪਣਾ ਜ਼ਰੂਰੀ ਹੈ। ਭਾਜੀ ਨੇ ਮਸ਼ੀਨ ਤੇ ਲੱਗੇ। ਮੈਂ ਕਿਹਾ ਭਾਜੀ ਨੂੰ ਮਿਲ ਚੱਲਦੇ ਜਾਂਦੇ ਜਾਂਦੇ।
ਚੱਲ ਵਧੀਆ ਕੀਤਾ ਈ।
ਹੋਰ ਕੀ ਹਾਲ ਚਾਲ ਭਾਜੀ? ਠੀਕ, ਵਧੀਆ। ਕੀ ਕਰੀ ਜਾਂਦੇ ਕੰਮ ਕਾਰ?
ਓਏ ਆ ਹੁਣੇ ਈ ਆਹ ਕਹਿਣ ਡਿਆ ਸਮਾਨ ਈ ਕਿਸੇ ਦਾ।
ਆਹ ਕੁਰਸੀਆਂ ਭਾਈ ਨੇ ਬੜੀਆਂ ਘੈਂਟ ਰੱਖੀਆਂ।
ਕੁਰਸੀਆਂ ਲੈਨੇ ਯਾਰ, ਕੁਰਸੀਆਂ ਸਾਰੇ ਕਹਿੰਦੇ।
ਬਹੁਤ ਵਧੀਆ ਘੈਂਟ ਰੱਖੀਆਂ ਕੁਰਸੀਆਂ, ਬੜੀਆਂ ਪੁਰਾਣੀਆਂ ਹੁਣ ਤੇ ਮਿਲਦੀਆਂ ਨਹੀਂ ਇਹੋ ਜਿਹੀਆਂ ਕੁਰਸੀਆਂ।
ਬਜ਼ੁਰਗਾਂ ਦੀਆਂ ਟਾਈਮ ਦੀਆਂ ਬਣੀਆਂ।
ਹੈ ਕਿ ਨਹੀਂ? ਗੁਰਦਾਸਪੁਰ ਰੋਡ ਤੇ ਖਲੋਤੇ ਆਪਾਂ। ਗੁਰਦਾਸਪੁਰ ਰੋਡ ਤੇ ਆ ਭਾਜੀ ਗੋਦਾਮ ਆ, ਤੇ ਇੱਥੇ ਕਿਸੇ ਨੇ ਗੱਡੀਆਂ ਗੁੱਡੀਆਂ ਪਾਰਕਿੰਗ ਕਰਨੀਆਂ ਹੋਣ ਆਪਣੀਆਂ ਤੇ ਕਿਰਾਏ ਵਾਸਤੇ, ਜਿਵੇਂ ਗੋਦਾਮ ਖਾਲੀ ਆ, ਜਿੱਦਾਂ ਕਿ ਕੋਈ ਨਹੀਂ ਜਗ੍ਹਾ ਹੁੰਦੀ ਹੈ ਨਾ ਘਰੇ ਗੱਡੀ ਗੁੱਡੀ ਲਾਉਣ ਵਾਸਤੇ, ਇੱਥੇ ਪਾਰਕਿੰਗ ਕਰ ਸਕਦੇ ਤੁਸੀਂ। ਤੇ ਮੈਂ ਭਾਈ ਦਾ ਨੰਬਰ ਕਰ ਦਾਂਗਾ ਮੈਂਸ਼ਨ ਤੇ ਗੱਲਬਾਤ ਕਰ ਲਿਓ ਤੁਸੀਂ, ਠੀਕ ਜੇ। ਜਗ੍ਹਾ ਬੜੀ ਆ ਭਾਜੀ ਹੁਣਾਂ ਕੋਲ। ਤੇ ਚਲੋ।
ਲਾਉਣ ਦਾ ਕਿਰਾਇਆ ਵੀ ਕੋਈ ਜ਼ਿਆਦਾ ਨਹੀਂ, ਭਾਜੀ ਹੁਣੀ ਕਹਿਣ ਡਏ ਕਿ 1000 ਰੁਪਈਆ ਮਤਲਬ ਮਹੀਨੇ ਦਾ ਕਿਰਾਇਆ।
ਸਿਰਫ 1000 ਰੁਪਈਆ ਜੀ।
ਜੇ ਈ ਰਿਕਸ਼ਾ ਵਗੈਰਾ ਹੋਰ ਕਿਸੇ ਨੇ ਲਾਉਣਾ, ਉਹਦਾ ਖਰਚਾ ਘੱਟ ਜਾਏਗਾ ਮੌਕੇ ਤੇ, ਕੋਈ ਗੱਲ ਨਹੀਂ ਹੈਗੀ ਇਹੋ ਜਿਹੀ।
ਵਾਹ।
ਤੇ ਭਾਈ ਨਾਲ ਨੰਬਰ ਆ ਰਿਹਾ ਸਕਰੀਨ ਤੇ, ਤੁਸੀਂ ਗੱਲਬਾਤ ਕਰ ਸਕਦੇ ਜੀ, ਠੀਕ ਜੇ। ਗੁਰਦਾਸਪੁਰ ਰੋਡ ਆ ਸਾਹਮਣੇ ਵੇਖੋ,
ਪੁਲਿਸ ਲਾਈਨ ਲੱਗੇ, ਪੁਲਿਸ ਲਾਈਨ ਕਚਹਿਰੀ ਰੋਡ ਲਾ ਲਓ, ਕਚਹਿਰੀ ਲਾ ਵਾਲਾ ਬਾਕੀ।
ਛੱਡ ਕੇ ਆਇਆ, ਲੈ ਵੀ
ਬਸ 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 ਬਸ, ਬਾਕੀ ਪੀ ਲਾ ਹੁਣ ਮੈਂ।
ਭਾਜੀ ਨੂੰ ਲੈ ਕੇ ਆਏ ਕੋਕ। ਐਵੇਂ ਖਰਚਾ ਕਰ ਲਿਆ ਭਾਜੀ ਉਹਨਾਂ ਨੇ, ਹੈਂ।
ਚੱਲ ਯਾਰ ਕੋਈ ਨਹੀਂ, ਮੈਂ ਕਿਹੜਾ ਰੋਜ਼ ਰੋਜ਼ ਕਰਨ।
ਚਲੋ ਖਰਚਾ ਕਰ ਲਿਆ, ਪੀ ਲੈਂਦੇ ਹਾਂ। ਭਾਜੀ ਉਹਨਾਂ ਦੇ ਸ਼ੋਅਰੂਮ 'ਚ ਪਹੁੰਚ ਗਏ ਅਸੀਂ ਹੈਂ। ਇੱਧਰ ਭਾਜੀ ਨੇ ਬੈੱਡ ਬੜੇ ਵਧੀਆ ਤਰੀਕੇ ਨਾਲ ਲਾਏ ਆ, ਬਹੁਤ ਹੀ ਸਸਤੇ ਰੇਟਾਂ ਦੇ ਕੰਮ ਆ। ਕੀ ਹਾਲ ਜੀ? ਠੀਕ ਜੇ? ਬਣਾਤਾ ਬੈੱਡ ਮੁੰਡੇ ਦਾ?
ਹਾਂਜੀ, ਬਣ ਰਿਹਾ ਵੇਖੋ।
ਆ ਲੈ ਬਾਬਾ।
ਫੈਵੀਕੋਲ ਲੱਗ ਰਿਹਾ।
ਅੱਛਾ,
ਹੋਰ।
ਵਧੀਆ ਵਧੀਆ।
ਕਹਿੰਦਾ।
ਫੁਲਕੇ ਲੱਥਣ ਡੇ ਇੱਧਰ। ਸਾਰੇ ਕਮੈਂਟ ਪੁੱਛਣ ਡੇ ਜਿਹੜਾ ਉਹ ਔਰੇਂਜ ਸੂਟ ਸਵਾਇਆ, ਉਹਦੇ ਬਾਰੇ ਕੁਛ ਪੁੱਛਣ ਡੇ ਕਮੈਂਟ ਵਿੱਚ, ਕਮੈਂਟ ਕਾਫੀ ਆਏ।
ਔਰੰਜ ਕਿਹੜਾ?
ਬਲੈਕ।
ਬਲੈਕ ਫਰੋਕ।
ਕਹਿੰਦੇ ਕਿੱਥੋਂ ਲਈ ਆ, ਕਿਵੇਂ, ਕਿੰਨੇ ਦੀ ਆਈ, ਕਿੱਥੋਂ ਮੰਗਾਈ ਆ। ਉਹ ਆਂਹਦੀ ਫੁੱਲ ਫੋਟੋ ਸਾਨੂੰ ਸੈਂਡ ਕਰਿਓ।
ਠੀਕ, ਓਕੇ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ, ਅਸੀਂ ਔਨਲਾਈਨ ਮੰਗਾਈਆਂ ਸੀ, ਦੋ ਫਰੋਕ ਮੰਗਾਈਆਂ ਸੀ ਤੇ ਇਹ ਬਲੈਕ ਕਲਰ ਫਰੋਕ ਆ, ਇਹਦੇ ਨਾਲ ਔਰੰਜ ਦੁਪੱਟਾ ਜਿਹੜਾ ਮੈਂ ਆਪਣੇ ਘਰੋਂ ਹੀ ਮਤਲਬ ਕਿਸੇ ਸੂਟ ਨਾਲ ਹੈਗਾ ਸੀ ਉਹ ਵਾਲਾ ਲੈ ਲਿਆ ਤੇ ਲੈਸ ਲਗਾਈ, ਫਿਰ ਆਪ ਖੁਦ ਥੋੜੀ ਟੋਰ ਬਣਾਈ ਹੋਰ। ਦੂਸਰਾ ਕਲਰ ਹੈਗਾ ਵਾ ਵਾਈਨ, ਵਾਈਨ ਜਾਂ ਲਾ ਲਓ ਪਰਪਲ ਕਲਰ, ਪਰਪਲ ਕਲਰ ਹੀ ਆ ਸੱਚ, ਸੌਰੀ, ਪਰਪਲ ਕਲਰ ਆ।
ਲਓ ਵੀ ਰੋਟੀ ਪਾਣੀ ਲੱਥ ਲਿਆ, ਇੱਧਰ ਮੰਮੀ ਆਏ ਨੇ ਤੇ ਸੇਵੀਆਂ ਲੱਗੀਆਂ ਬਣ ਸੇਵੀਆਂ।
ਦੁੱਧ, ਉਹ ਦੁੱਧ ਵਾਲੀਆਂ ਨੀ, ਦੂਜੀਆਂ ਸੇਵੀਆਂ ਬਣਾਉਣੀਆਂ ਹੈਗੀ, ਇਸ ਕਰਕੇ ਅੱਜ ਦੁੱਧ ਵਾਲੀਆਂ ਨਹੀਂ ਬਣਾਉਣੀਆਂ ਸੇਵੀਆਂ, ਘਿਓ ਵਾਲੀਆਂ ਬਣਨਗੀਆਂ।
ਅੱਜ
ਭਾਬੀ,
ਸੈਲੀਬ੍ਰੇਟ ਕਰਨ ਡੇ ਕਰਦੇ ਹੋਣੇ, ਚਾਹੇ ਇੱਥੇ ਵੀ ਕਰਕੇ ਗਏ ਉੱਧਰ ਉਹ,
ਹਾਂ, ਭਾਬੀ ਦਾ ਬਰਥਡੇ, ਮੇਰੇ ਵੱਲੋਂ ਉਹਨਾਂ ਨੂੰ ਹੈਪੀ ਬਰਥਡੇ ਭਾਬੀ ਆਪਣੀ ਨੂੰ।
ਤੇ ਇੱਥੇ ਵੀ ਸੈਲੀਬ੍ਰੇਟ ਕੀਤਾ, ਉੱਥੇ ਵੀ ਸ਼ਾਇਦ ਕਰਦੇ ਹੋਣ। ਗਿਆ ਸੀ ਦੀਪ ਆਪਣੇ ਸਹੁਰੇ। ਚਲੋ ਅੰਦਰ ਖਾ ਰਹੇ ਸੇਵੀਆਂ।
ਇਦਾਂ ਦੀਆਂ ਸੇਵੀਆਂ ਭਲਾ ਕੌਣ ਬਣਾਉਂਦਾ ਹੁੰਦਾ ਹੈ?
ਹਾਂਜੀ।
ਨਾਨੀ ਤੁਹਾਡੀ ਬਣਾਉਂਦੀ ਹੁੰਦੀ ਸੀ, ਉਹ ਲਾਲ ਗੰਥੀਆਂ ਵਾਲੀ।
ਹੂੰ ਹੂੰ। ਅੱਛਾ ਅੱਛਾ।
ਉਹਦੀ ਅੱਜ ਚੇਤਾ ਮੈਨੂੰ ਆ ਗਿਆ ਵੇਖ ਕੇ, ਮੈਂ ਕਿਰਨ ਆਪਣੀ ਨਾਨੀ ਤੇ ਗਈ ਹੈ।
ਹਾਏ ਪਾਪਾ ਮੰਮੀ ਇੱਥੇ ਚੇਅਰ ਹੀ ਲਾਉਣੀ ਵਰਤਾ।
ਲੈ ਫਿਰ ਮਾਵਾਂ ਧੀਆਂ ਗੱਲਾਂ ਕਰਨ ਡਈਆਂ ਹਾਂ।
ਆਹ ਸੱਚ ਮੰਮੀ ਮਜ਼ਾਕ ਹੀ।
ਜੀ ਇੱਧਰ ਬਣ ਰਹੀ ਹੁਣ ਚਾਹ, ਲੰਗਰ ਪਾਣੀ ਆਪਾਂ ਛਕ ਲਿਆ, ਚਾਹ ਲੱਗੇ ਬਣਾਉਣ। ਅੱਗੇ ਮੈਂ ਚਾਹ ਇੱਕ ਵਾਰੀ ਬਣਾਈ, ਉਹ ਫੁੱਟ ਗਈ ਯਾਰ। ਹੁਣ ਕਹਿੰਦੇ ਮੈਂ ਬਣਾ ਕੇ ਦੱਸਦੀ ਚਾਹ।
ਹੁਣ ਨੀ ਫੁੱਟਣੀ, ਹੁਣ ਫੁੱਟੂਗੀ ਨਾ ਕਦੀ।
ਹੈਂ।
ਅਜੇ ਤਾਂ ਥੋੜਾ।